ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਆਪਾਂ ਅਪਡੇਟ ਤੁਹਾਡੇ ਸਾਹਮਣੇ ਹਾਜ਼ਰ ਕਰਾਂਗੇ, ਯਾਨੀ ਕਿ 31 ਮਈ ਤੱਕ, 30, 31 ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਜੇਕਰ ਅੱਜ ਰਾਤ ਦੀ ਆਪਾਂ ਗੱਲ ਕਰਦੇ ਹਾਂ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ, ਲਗਭਗ ਆਥਣ ਦੇ 6:15 ਵੱਜਣ ਜਾ ਰਹੇ ਆ। 27 ਮਈ ਦੀ ਰਾਤ ਆਉਣ ਵਾਲੀ ਆ ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਬਣਿਆ ਹੋਇਆ। ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਅੱਜ ਹਲਕੇ ਛਰਾਟੇ ਲੱਗ ਸਕਦੇ ਨੇ ਰਾਤ ਨੂੰ, ਜੇਕਰ ਗਰਜ ਲਿਸ਼ਕ ਵਾਲੇ ਬੱਦਲ ਹੈ, ਕਿਉਂਕਿ ਇਸ ਵੇਲੇ ਪੱਛਮੀ ਭਾਗਾਂ ਦੇ ਵਿੱਚ, ਪਾਕਿਸਤਾਨ ਵਾਲੇ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋ ਰਹੇ ਨੇ। ਜੇਕਰ ਚੜ੍ਹਦੇ ਵੱਲ ਨੂੰ ਇਹ ਬੱਦਲਵਾਈ ਕੂਚ ਕਰਦੀ ਹੈ ਤੇ ਪੰਜਾਬ ਦੇ ਖਾਸ ਕਰ ਬਾਰਡਰ ਏਰੀਆ ਦੇ ਵਿੱਚ ਕਿਤੇ ਨਾ ਕਿਤੇ ਕਾਰਵਾਈਆਂ ਮੀਂਹਾਂ ਦੀਆਂ ਹੋ ਸਕਦੀਆਂ ਨੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ। ਆਉਂਦੇ ਦਿਨਾਂ ਦੀ ਜੇਕਰ ਗੱਲ ਕਰਦੇ ਹਾਂ ਜੀ, ਆਉਂਦੇ 4 ਦਿਨਾਂ ਦੀ, ਯਾਨੀ ਕਿ ਕੱਲ੍ਹ 28 ਤਰੀਕ ਹੈ, ਕੱਲ੍ਹ ਵੀ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਨੇ। ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਜਿਹੜੇ ਕਿ ਹਲਕੀ ਮੋਟੀਆਂ ਕਾਰਵਾਈਆਂ ਦੇ ਸਕਦੇ ਨੇ, ਹਲਕੇ ਮੀਂਹ, ਕਿਤੇ ਕਿਤੇ ਤੇਜ਼ ਛਰਾਟੇ, ਉਹ ਵੀ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਦੁਆਬਾ, ਪੁਆਧ ਪਲੱਸ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਕੱਲ੍ਹ ਵੀ ਮੀਂਹਾਂ ਦੀਆਂ ਹੋ ਸਕਦੀਆਂ ਨੇ। ਇਸ ਤੋਂ ਬਾਅਦ 29, 30 ਤੇ 31, ਇਹਨਾਂ 3 ਦਿਨਾਂ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੋਵੇਗਾ ਪੰਜਾਬ ਦੇ ਵਿੱਚ ਔਰ ਨਾਲ ਲੱਗਦੇ ਸੂਬਿਆਂ ਦੇ ਵਿੱਚ। ਪੰਜਾਬ ਦੇ ਵਿੱਚ ਤਗੜੇ ਹਨੇਰ ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ। ਮੌਸਮ ਵਿਭਾਗ ਵੱਲੋਂ alert ਜਿਹੜੇ ਆ ਜਾਰੀ ਕਰ ਦਿੱਤੇ ਨੇ, ਚੇਤਾਵਨੀ ਜਿਹੜੀ ਆ ਜਾਰੀ ਕਰ ਦਿੱਤੀ ਗਈ ਆ। ਤੁਹਾਡੇ ਨਾਲ ਸਿੱਧੀ ਅਪਡੇਟ ਸਾਂਝੀ ਕਰਾਂਗੇ। ਸਿੱਧਾ ਤੁਹਾਨੂੰ 29, 30 ਤਰੀਕ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਔਰੇਂਜ alert ਜਿਹੜੇ ਆ ਜਾਰੀ ਕੀਤੇ ਗਏ ਨੇ। 50-60 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਇਹ ਹਵਾਵਾਂ ਦੀ ਰਫ਼ਤਾਰ ਇਸ ਤੋਂ ਵੀ ਤੇਜ਼ ਹੋ ਸਕਦੀ ਹੈ। ਜੇਕਰ ਬੱਦਲ ਐਕਟੀਵੇਟ ਹੋ ਜਾਂਦਾ ਜ਼ਿਆਦਾ ਤੇ ਫਿਰ ਇਹ ਜਿਹੜੀ ਰਫ਼ਤਾਰ ਦੀ ਹਵਾਵਾਂ ਦੀ ਸਪੀਡ ਹੈ, ਇਹ ਤਗੜਾ ਹਨੇਰ ਝੱਖੜ ਦੇ ਰੂਪ ਦੇ ਵਿੱਚ ਬਦਲ ਸਕਦੀ ਹੈ, ਜਿਨ੍ਹਾਂ ਦੀ ਰਫ਼ਤਾਰ 80 ਤੋਂ ਲੈ ਕੇ 100 ਕਿਲੋਮੀਟਰ ਤੱਕ ਹੋ ਸਕਦੀ ਹੈ, ਜਿਵੇਂ ਪਿੱਛੇ ਵਾਲਾ ਸਿਸਟਮ ਲੰਘ ਕੇ ਗਿਆ। ਸੋ ਉਸੇ ਤਰ੍ਹਾਂ ਇਹ ਸਿਸਟਮ ਵੀ ਲੱਗੇਗਾ, ਤਗੜਾ ਹਨੇਰ ਝੱਖੜ ਚੱਲੇਗਾ। ਤੇ 29, 30 ਤਰੀਕ ਦੇ ਲਈ ਔਰੇਂਜ alert, ਉਸ ਤੋਂ ਪਹਿਲਾਂ ਕੱਲ੍ਹ ਦੇ ਲਈ 29 ਤਰੀਕ, 28 ਤਰੀਕ ਦੇ ਲਈ ਯੈਲੋ alert ਤੇ ਅੱਜ ਵੀ ਯਾਨੀ ਕਿ 27 ਤਰੀਕ ਨੂੰ ਵੀ ਔਰੇਂਜ alert ਜਾਰੀ ਕੀਤੇ ਗਏ ਨੇ। ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਅੱਜ ਵੀ ਜਿਹੜੀ ਆ ਤਗੜੇ ਮੀਂਹ ਝੱਖੜ ਦੀ ਉਮੀਦ ਆ। ਤੇ ਆਉਂਦੇ ਉਸ ਤੋਂ ਜਿਹੜੇ ਅਗਲੇ ਦਿਨ ਹੋਣਗੇ, ਯਾਨੀ ਕਿ 30, 31, 1, 2, ਇਹਨਾਂ ਤਰੀਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮੋਟੀਆਂ ਨਿੱਕੀਆਂ ਕਾਰਵਾਈਆਂ ਮੀਂਹਾਂ ਦੀਆਂ ਹੋ ਸਕਦੀਆਂ ਨੇ। ਮੌਨਸੂਨ ਦਾ ਸੀਜ਼ਨ ਹੈ, ਬੱਦਲ ਕਿਤੇ ਵੀ ਬਣ ਸਕਦਾ ਜੀ, ਕਿਉਂਕਿ ਜਿਹੜੀ ਮੌਨਸੂਨ ਦੀ ਜੈਟ ਹੈ ਉਹ ਲਗਾਤਾਰ ਕਵਰ ਕਰ ਰਹੀ ਹੈ ਬਹੁਤੇ ਸੂਬਿਆਂ ਨੂੰ। ਮਹਾਰਾਸ਼ਟਰ, ਕਰਨਾਟਕਾ, ਕੇਰਲਾ, ਇਹਨਾਂ ਖੇਤਰਾਂ ਨੂੰ ਔਰ ਆਂਧਰ ਪ੍ਰਦੇਸ਼, ਦੂਜੇ ਪਾਸੇ ਤੇਲੰਗਾਨਾ, ਇਹਨਾਂ ਖੇਤਰਾਂ ਤੱਕ ਮਾਨਸੂਨ ਪਹੁੰਚ ਕਰ ਚੁੱਕੀ ਹੈ। ਪ੍ਰੀ ਮਾਨਸੂਨ ਦੇ ਮੀਂਹ ਜਿਹੜੇ ਆ ਉਹ ਹੁਣ ਉੱਤਰ ਭਾਰਤ ਵੱਲ ਕੂਚ ਕਰਨਗੇ। ਸੋ alert ਤੇ ਨੇ ਜੀ ਪੰਜਾਬ, ਹਰਿਆਣਾ ਔਰ ਚੰਡੀਗੜ੍ਹ। ਆਉਂਦੇ ਦਿਨਾਂ ਦੇ ਲਈ alert ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਮੀਂਹ, ਝੱਖੜ, ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ ਸੰਭਵ ਹੈ ਤੇ ਅੱਜ ਰਾਤ ਵੀ ਕਿਤੇ ਨਾ ਕਿਤੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਨੇ ਹੋ ਸਕਦੀਆਂ ਨੇ। ਬਾਕੀ ਤੁਹਾਨੂੰ ਜਾਣਕਾਰੀ ਜਿਹੜੀ ਹੈ ਰੈਗੂਲਰ ਲਾਈਵ ਅਪਡੇਟ ਉਸੇ ਵੇਲੇ ਸਾਂਝੀ ਕਰਦੇ ਰਵਾਂਗੇ ਜਦੋਂ ਕਿਤੇ ਮੌਸਮ ਦੇ ਵਿੱਚ ਬਦਲਾਅ ਆਉਂਦਾ। ਧੰਨਵਾਦ ਜੀ।